ਆਂਡੇ ਕਿਉਂ ਨਹੀਂ ਸੇਲ ਹੁੰਦੇ ਤੇ ਕਿਹੜੇ ਤਰੀਕਿਆਂ ਨਾਲ ਆਪਾਂ ਆਂਡੇ ਸੇਲ ਕਰ ਸਕਦੇ ਹਾਂ ਤੇ ਕਿਹੜੇ ਕਾਰਨ ਨੇ ਜਿਹੜੇ ਕਾਰਨਾਂ ਕਰਕੇ ਆਂਡੇ ਆਪਾਂ ਸੇਲ ਨਹੀਂ ਕਰ ਪਾਉਂਦੇ ਜਾਂ ਫਿਰ ਆਪਾਂ ਨੂੰ ਕੋਈ ਤਰੀਕਾ ਨਹੀਂ ਹੈਗਾ। ਸੋ ਬਾਈ ਇਸ ਵਿਸ਼ੇ ਤੇ ਆਪਾਂ ਅੱਜ ਵੀਡੀਓ ਬਣਾਉਣ ਜਾ ਰਹੇ ਹਾਂ, ਕਿਉਂਕਿ ਤਕਰੀਬਨ ਬਾਈ ਸਾਰਿਆਂ ਦੀਆਂ ਮੁਰਗੀਆਂ ਅੰਡੇ ਤੇ ਆ ਚੁੱਕੀਆਂ, ਸਰਦੀਆਂ ਦੀ ਹੋ ਗਈ ਸ਼ੁਰੂਆਤ ਤੇ ਬਹੁਤ ਸਾਰੇ ਵੀਰਾਂ ਨੂੰ ਆਂਡੇ ਵੇਚਣ ਦਾ ਤਰੀਕਾ ਨਹੀਂ ਹੈਗਾ। ਜਿਸ ਤਰ੍ਹਾਂ ਬਹੁਤ ਸਾਰੇ ਵੀਰਾਂ ਨੇ ਪਹਿਲੀ ਵਾਰ ਇਹ ਕੰਮ ਕੀਤਾ ਗਾ, ਉਹ ਕਾਲ ਕਰਕੇ ਪੁੱਛਦੇ ਨੇ ਕਿ ਬਾਈ ਸਾਡੇ ਆਂਡੇ ਜਿਹੜੇ ਸੇਲ ਨਹੀਂ ਹੋ ਰਹੇ, ਐਗ ਪ੍ਰੋਡਕਸ਼ਨ ਸਟਾਰਟ ਹੋ ਗਈ, ਮੁਰਗੀਆਂ ਵਧੀਆ ਗਿਣਤੀ 'ਚ ਆਂਡੇ ਵੀ ਦੇ ਰਹੀਆਂ ਨੇ, ਪਰ ਜਿਹੜੇ ਆਂਡੇ ਸੇਲ ਨਹੀਂ ਹੋ ਰਹੇ ਤੇ ਕਿਸ ਰੇਟ ਤੇ ਆਪਾਂ ਆਂਡੇ ਸੇਲ ਕਰੀਏ। ਸੋ ਆਪਾਂ ਇਸ ਵਿਸ਼ੇ ਤੇ ਦੋਸਤੋ ਅੱਜ ਦੀ ਵੀਡੀਓ ਬਣਾਉਣ ਜਾ ਰਹੇ ਹਾਂ। ਆਪਾਂ ਤੁਹਾਨੂੰ ਦੱਸਾਂਗੇ ਕਿ ਕਿਹੜੇ-ਕਿਹੜੇ ਤੁਸੀਂ ਤਰੀਕੇ ਅਪਣਾ ਸਕਦੇ ਹੋ। ਆਪਾਂ ਤੁਹਾਨੂੰ ਤਿੰਨ ਚਾਰ ਤਰੀਕੇ ਦੱਸਾਂਗੇ ਕਿ ਕਿਹੜੇ-ਕਿਹੜੇ ਤਰੀਕਿਆਂ ਨਾਲ ਤੁਸੀਂ ਜਿਹੜੇ ਆਂਡੇ ਸੇਲ ਕਰ ਸਕਦੇ ਹੋ ਤੇ ਵਧੀਆ ਤੁਹਾਡੇ ਰੇਟ 'ਚ ਆਂਡੇ ਵੀ ਸੇਲ ਹੋਣਗੇ ਤੇ ਤੁਹਾਡੇ ਆਂਡੇ ਵੀ ਚੰਗੇ ਸੇਲ ਹੋਣਗੇ। ਸੋ ਆਪਾਂ ਇਸ ਵਿਸ਼ੇ ਤੇ ਅੱਜ ਵੀਡੀਓ ਬਣਾਉਣ ਜਾ ਰਹੇ ਹਾਂ ਦੋਸਤੋ, ਤੁਹਾਨੂੰ ਪ੍ਰੋਪਰ ਦੱਸਾਂਗੇ। ਸੋ ਵੀਡੀਓ ਦੇ ਅੰਤ ਤੱਕ ਜਰੂਰ ਬਣੇ ਰਹੋ, ਸਕਿੱਪ ਬਿਲਕੁਲ ਵੀ ਨਾ ਕਰਕੇ ਦੇਖਿਓ, ਤਾਂ ਜੋ ਤੁਸੀਂ ਪ੍ਰੋਪਰ ਜਾਣਕਾਰੀ ਲੈ ਸਕੋ ਤੇ ਕਿਹੜੇ-ਕਿਹੜੇ ਤੁਸੀਂ ਨੇ ਤਰੀਕੇ ਅਪਣਾਉਣੇ ਆ ਜਿਨ੍ਹਾਂ ਨਾਲ ਵਧੀਆ ਤਰੀਕੇ ਨਾਲ ਆਂਡੇ ਸੇਲ ਹੋਣਗੇ ਤੇ ਤੁਹਾਨੂੰ ਰੇਟ ਵੀ ਚੰਗਾ ਮਿਲੂਗਾ। ਤੇ ਬਹੁਤ ਸਾਰੇ ਵੀਰ ਕੀ ਕਰਦੇ ਨੇ, ਪੋਲਟਰੀ ਫਾਰਮਿੰਗ 'ਚ ਆ ਜਾਂਦੇ ਨੇ, ਨਵੇਂ ਹੁੰਦੇ ਨੇ, ਪਰ ਉਹਨਾਂ ਨੂੰ ਆਂਡੇ ਸੇਲ ਕਰਨ ਦਾ ਤਰੀਕਾ ਜਾਂ ਫਿਰ ਐਡਵਰਟਾਈਜ਼ਮੈਂਟ ਕਿਵੇਂ ਕੀ ਕਰਨਾ ਸਾਰਾ ਕੁਝ ਨਹੀਂ ਪਤਾ ਹੁੰਦਾ। ਸੋ ਆਪਾਂ ਅੱਜ ਤੁਹਾਨੂੰ ਇਸ ਵੀਡੀਓ 'ਚ ਡਿਟੇਲ 'ਚ ਦੱਸਾਂਗੇ ਤੇ ਵੀਡੀਓ ਦੇ ਅੰਤ ਤੱਕ ਜਰੂਰ ਬਣੇ ਰਹੋ। ਜੇ ਵੀਡੀਓ ਚੰਗੀ ਲੱਗੂ ਤਾਂ ਲਾਸਟ ਤੇ ਦੋਸਤੋ ਵੀਡੀਓ ਨੂੰ ਪਿਆਰਾ ਜਿਹਾ ਲਾਈਕ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਨਾਲ ਲੱਗਦੇ ਘੰਟੀ ਦੇ ਬਟਨ ਨੂੰ ਵੀ ਦਬਾ ਦਿਓ ਤੇ ਇਸ ਵੀਡੀਓ ਨੂੰ ਸ਼ੇਅਰ ਦੱਬ ਕੇ ਜਰੂਰ ਕਰ ਦਿਓ ਦੋਸਤੋ, ਤਾਂ ਜੋ ਆਪਣੀ ਵੀਡੀਓ ਦਾ ਕਿਸੇ ਨਾ ਕਿਸੇ ਨੂੰ ਫਾਇਦਾ ਹੋ ਸਕੇ, ਲਾਹਾ ਹੋ ਸਕੇ। ਸੋ ਹੁਣ ਆਪਾਂ ਤੁਹਾਡਾ ਜ਼ਿਆਦਾ ਸਮਾਂ ਨਾ ਲੈਂਦੇ ਹੋਏ ਆਪਾਂ ਵੀਡੀਓ ਦੀ ਕਰਦੇ ਹਾਂ ਸ਼ੁਰੂਆਤ। ਆਪਾਂ ਤੁਹਾਨੂੰ ਤਿੰਨ ਚਾਰ ਤਰੀਕੇ ਦੱਸਾਂਗੇ ਕਿ ਕਿਹੜੇ-ਕਿਹੜੇ ਤਰੀਕਿਆਂ ਨਾਲ ਤੁਸੀਂ ਜਿਹੜਾ ਆਂਡੇ ਨੂੰ ਸੇਲ ਕਰ ਸਕਦੇ ਹੋਗੇ ਤੇ ਐਡਵਰਟਾਈਜ਼ਮੈਂਟ ਕਿਵੇਂ ਕਰਨੀ ਹੈ, ਕਿਵੇਂ ਲੋਕਾਂ ਨੂੰ ਅਵੇਅਰ ਕਰਨਾ ਤੁਸੀਂ ਨੇ। ਸੋ ਇਸ ਵਿਸ਼ੇ ਤੇ ਆਪਾਂ ਹੁਣ ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ ਤਾਂ ਦੋਸਤੋ ਤੁਸੀਂ ਨੇ ਕੀ ਕਰਨਾ, ਤੁਸੀਂ ਨੇ ਜਿਹੜਾ ਆਂਡਾ ਆਪਣਾ ਪ੍ਰੋਡਕਟ ਰੈਡੀ ਹੋ ਗਿਆ, ਆਂਡਾ ਤਿਆਰ ਹੋ ਗਿਆ, ਸਰਦੀਆਂ ਦਾ ਸੀਜ਼ਨ ਵੀ ਆ ਚੁੱਕਿਆ। ਸਭ ਤੋਂ ਪਹਿਲਾਂ ਤੁਸੀਂ ਨੇ ਕੀ ਕਰਨਾ, ਬੈਨਰ ਛਪਾਉਣੇ ਨੇ, ਫਲੈਕਸਾਂ ਛਪਾਉਣੀਆਂ ਨੇ, ਜਿਸ ਤੇ ਸਾਰਾ ਕੁਝ ਤੁਸੀਂ ਲਿਖ ਕੇ ਦੱਸਣਾ, ਡਿਟੇਲ 'ਚ ਦੱਸਣਾ ਕਿ ਦੇਸੀ ਆਂਡੇ ਤੇ ਫਾਰਮੀ ਆਂਡੇ 'ਚ ਕੀ ਫਰਕ ਹੁੰਦਾ ਗਾ। ਉਹ 'ਚ ਆਪਣਾ ਕੰਟੈਕਟ ਨੰਬਰ ਦਵੋ ਤੇ ਆਪਣਾ ਐਡਰੈਸ ਦਿਓ ਤੇ ਆਂਡੇ ਦਾ ਰੇਟ ਵੀ ਤੁਸੀਂ ਉਹ 'ਤੇ ਲਿਖ ਸਕਦੇ ਹੋਗੇ। ਉਹ ਬੈਨਰ ਦੋਸਤੋ, ਫਲੈਕਸਾਂ ਬੈਨਰ ਤੁਸੀਂ ਜਿੰਮਾਂ ਦੇ ਅੱਗੇ ਲਗਾਓ ਜਾ ਕੇ, ਤਾਂ ਜੋ ਜਿਹੜੇ ਵੀਰ ਜਿੰਮ ਲਾਉਂਦੇ ਨੇ ਜਾਂ ਫਿਰ ਦੇਸੀ ਅੰਡਾ ਖਾਣ ਦੇ ਸ਼ੌਕੀਨ ਲੋਕ ਨੇਗੇ ਜਾਂ ਫਿਰ ਪਬਲਿਕ ਪਲੇਸ ਹੁੰਦੇ ਨੇ ਜਿਹੜੇ, ਉੱਥੇ ਤੁਸੀਂ ਬੱਸ ਸਟੈਂਡ 'ਤੇ ਲਗਾ ਦਿਓ, ਠੀਕ ਹੈ, ਜਾਂ ਚੁਰਸਤੇ 'ਤੇ ਲਾ ਦਿਓ, ਤਾਂ ਜੋ ਉੱਥੇ ਸਿੱਧੀ ਨਿਗਾਹ ਪਵੇ ਲੋਕਾਂ ਦੀ। ਇਸ ਤਰ੍ਹਾਂ ਤੁਸੀਂ ਦੋਸਤੋ ਪ੍ਰਚਾਰ ਕਰ ਸਕਦੇ ਹੋ ਤੁਸੀਂ, ਆਂਡਾ ਵੀ ਤੁਹਾਡਾ ਵਧੀਆ ਰੇਟ 'ਤੇ ਸੇਲ ਹੋਊ ਤੇ ਘਰੋਂ ਆ ਕੇ ਆਂਡਾ ਲੈ ਜਾਣਗੇ।
ਹੁਣ ਦੋਸਤੋ, ਦੂਸਰਾ ਤਰੀਕਾ ਇਹ ਆ ਕਿ ਤੁਸੀਂ WhatsApp group ਬਣਾ ਕੇ ਰੱਖੋ। ਜਿਸ ਤਰ੍ਹਾਂ ਪਿੰਡ ਜਾਂ ਸ਼ਹਿਰ ਲੈਵਲ 'ਤੇ ਤੁਸੀਂ ਆਪਣੇ ਕੋਈ ਦਸ ਵੀਹ ਯਾਰ ਦੋਸਤ ਐਡ ਕਰ ਲਓ, ਉਹਨਾਂ ਨੂੰ ਕਹੋ ਤੁਸੀਂ ਆਪਣੇ ਯਾਰ ਦੋਸਤ ਐਡ ਕਰੋ, ਉਹਨਾਂ ਨੂੰ ਕਹੋ ਤੁਸੀਂ। ਜਦੋਂ ਆਪਣੇ ਸੌ ਜਾਂ ਪੰਜਾਹ ਜਾਂ ਦੋ ਸੌ ਬੰਦਾ ਆਪਣੇ ਗਰੁੱਪ 'ਚ ਐਡ ਹੋ ਗਿਆ, ਤੁਸੀਂ ਉਹ ਗਰੁੱਪ 'ਚ ਐਡ ਪਾਉਣੀ ਆ ਅੰਡੇ ਦੀ ਕਿ ਆਪਣੇ ਕੋਲ ਦੇਸੀ ਅੰਡਾ ਹੁੰਦਾ, ਪਿਓਰ ਦੇਸੀ ਅੰਡਾ ਹੁੰਦਾ ਗਾ, ਤੁਸੀਂ ਉਹ ਅੰਡਾ ਆਪਾਂ ਤੋਂ ਖਰੀਦ ਸਕਦੇ ਹੋਗੇ। ਇਸ ਤਰ੍ਹਾਂ ਵੀ ਦੋਸਤੋ ਅੰਡੇ ਦੀ ਬਹੁਤ ਚੰਗੀ ਸੇਲ ਹੁੰਦੀ ਆ। ਅਤੇ ਦੋਸਤੋ, ਤੁਸੀਂ WhatsApp, Instagram ਜਾਂ ਫਿਰ Facebook 'ਤੇ ਤੁਸੀਂ ਸਟੇਟਸ ਲਗਾ ਕੇ ਵੀ ਤੁਸੀਂ ਇਹਦਾ ਪ੍ਰਚਾਰ ਕਰ ਸਕਦੇ ਹੋ। ਚੰਗਾ, ਤੁਹਾਨੂੰ ਲੋਕਾਂ ਨੂੰ ਜਿਹੜਾ ਅਵੇਅਰ ਕਰਨਾ ਪਊਗਾ ਕਿ ਦੇਸੀ ਅਤੇ ਫਾਰਮੀ ਅੰਡੇ 'ਚ ਕੀ ਕੀ ਫਰਕ ਨੇ। ਬਹੁਤ ਸਾਰੇ ਲੋਕਾਂ ਲੋਕਾਂ ਨੂੰ ਨਹੀਂ ਪਤਾ ਕਿ ਜਿਹੜਾ ਦੇਸੀ ਅੰਡਾ ਹੁੰਦਾ ਗਾ ਇਹਦੇ ਸਾਨੂੰ ਕੀ ਫਾਇਦੇ ਨੇਗੇ ਅਤੇ ਕੀ ਜਿਹੜਾ ਫਾਰਮੀ ਅੰਡਾ ਉਹ ਖਾ ਕੇ ਆਪਾਂ ਜਿਹੜੇ ਉਹ ਫਾਇਦੇ ਉਹਨਾਂ ਤੋਂ ਨਹੀਂ ਪ੍ਰਾਪਤ ਕਰ ਸਕਦੇ। ਸੋ ਤੁਸੀਂ ਸਮਝਾਓ, ਕਾਉਂਸਲਿੰਗ ਕਰੋ ਲੋਕਾਂ ਦੀ, ਦੱਸੋ ਕਿ ਜੇਕਰ ਤੁਸੀਂ ਦੇਸੀ ਅੰਡਾ ਖਾਓਗੇ ਤੁਹਾਨੂੰ ਆ ਫਾਇਦੇ ਹੋਣਗੇ। ਜਿਸ ਤਰ੍ਹਾਂ ਡਾਕਟਰ ਬਹੁਤ ਸਾਰੇ ਮਰੀਜ਼ਾਂ ਨੂੰ ਦੱਸਦੇ ਨੇ ਕਿ ਤੁਸੀਂ ਦੇਸੀ ਅੰਡਾ ਖਾਓ, ਉਹ ਫਾਰਮੀ ਅੰਡਾ ਖਾਣ ਵਾਸਤੇ ਵੀ ਕਹਿ ਸਕਦੇ ਨੇ, ਪਰ ਜੇਕਰ ਦੇਸੀ ਅੰਡੇ 'ਚ ਕੋਈ ਤੱਤ ਹੁੰਦੇ ਨੇ, ਐਕਸਟਰਾ ਕੋਈ ਤੱਤ ਹੁੰਦੇ ਨੇ, ਤਾਂਹੀਓ ਜਿਹੜੇ ਡਾਕਟਰ ਨੇ ਉਹ ਕਹਿੰਦੇ ਨੇ ਕਿ ਤੁਸੀਂ ਦੇਸੀ ਅੰਡਾ ਖਾਓ। ਇਹ 'ਚ ਫੈਟ ਜ਼ਿਆਦਾ ਹੁੰਦੀ ਹੈ, ਇਹ 'ਚ ਪ੍ਰੋਟੀਨ ਜ਼ਿਆਦਾ ਹੁੰਦਾ ਗਾ, ਜਿਹੜੇ ਆਮ ਜਿਹੜੇ ਫਾਰਮੀ ਅੰਡੇ ਉਹਦੇ ਮੁਕਾਬਲੇ ਜੇਕਰ ਆਪਾਂ ਗੱਲਬਾਤ ਕਰੀਏ ਅਤੇ ਸਾਰੇ ਜਿਹੜੇ ਤੱਤ ਉਹਦੇ ਨਾਲੋਂ ਜ਼ਿਆਦਾ ਹੁੰਦੇ ਨੇਗੇ। ਇੱਕ ਆਪਾਂ ਵੀਡੀਓ ਬਣਾ ਕੇ ਦੱਸੀ ਸੀ, ਤੁਹਾਨੂੰ ਦਿਖਾਇਆ ਸੀਗਾ ਸਾਰਾ ਕੁਛ ਕਿ ਦੇਸੀ ਅਤੇ ਫਾਰਮੀ ਅੰਡੇ 'ਚ ਫਰਕ ਕੀ ਹੁੰਦਾ ਗਾ। ਤੁਸੀਂ ਉਹ ਵੀ ਆਪਣੀ ਵੀਡੀਓ ਆਪਣੇ ਚੈਨਲ 'ਤੇ ਜਾ ਕੇ ਦੇਖ ਸਕਦੇ ਹੋ। ਸੋ ਇਸ ਤਰ੍ਹਾਂ ਤੁਸੀਂ ਪ੍ਰਚਾਰ ਕਰੋਗੇ ਜਾਂ ਤਾਂ ਤੁਹਾਨੂੰ ਰੇਟ ਵੀ ਵਧੀਆ ਮਿਲੂਗਾ। ਅਤੇ ਜਿਹੜਾ ਹੁਣ ਆਪਾਂ ਰੇਟ ਦੀ ਗੱਲ ਕਰ ਲਈਏ, ਜਿਹੜਾ ਅੰਡੇ ਦਾ ਦੋਸਤੋ ਹੁਣ ਰੇਟ ਹੈਗਾ ਤਕਰੀਬਨ ਹੁਣ ਜਿਹੜਾ ਅਕਤੂਬਰ ਮਹੀਨਾ ਗਾ ਉਹ ਖਤਮ ਹੋਣ ਦੀ ਕਗਾਰ 'ਤੇ ਆ, ਤਕਰੀਬਨ ਛੱਬੀ ਸਤਾਈ ਤਰੀਕ ਹੋ ਚੁੱਕੀ ਹੈਗੀ। ਸੋ ਤਾਂ ਕਰਕੇ ਹੁਣ ਜਿਹੜੀ ਠੰਡ ਆ, ਠੰਡ ਵੀ ਹੌਲੀ ਹੌਲੀ ਵਧੂਗੀ ਆਉਣ ਵਾਲੇ ਦਿਨਾਂ 'ਚ। ਠੰਡ ਦੇ ਵਧਣ ਨਾਲ ਜਿਹੜਾ ਅੰਡੇ ਦਾ ਰੇਟ ਵੀ ਕਾਫੀ ਜ਼ਿਆਦਾ ਵੱਧਦਾ ਗਾ। ਹਾਂ, ਆਪਾਂ ਮੰਨਦੇ ਹਾਂ ਕਿ ਜਿਹੜਾ ਗਰਮੀਆਂ 'ਚ ਰੇਟ ਅੰਡੇ ਦਾ ਕਾਫੀ ਜ਼ਿਆਦਾ ਘੱਟ ਹੁੰਦਾ, ਤਕਰੀਬਨ ਦਸ ਰੁਪਏ ਹੀ ਆਪਣਾ ਜਿਹੜਾ ਅੰਡਾ ਵਿਕਦਾ ਗਾ, ਪਰ ਸਰਦੀਆਂ 'ਚ ਆਪਾਂ ਇਹਨੂੰ ਚੰਗੇ ਰੇਟ 'ਤੇ ਵੇਚ ਕੇ ਆਪਾਂ ਚੰਗਾ ਮੁਨਾਫਾ ਕਮਾ ਸਕਦੇ ਹਾਂ। ਸਰਦੀਆਂ 'ਚ ਹੀ ਟਾਈਮ ਹੁੰਦਾ ਕਿ ਆਪਾਂ ਚੰਗੇ ਰੇਟ 'ਤੇ ਵੇਚੀਏ। ਹੁਣ ਦੋਸਤੋ ਆਂਡੇ ਦਾ ਜਿਹੜਾ ਰੇਟ ਆ ਉਹ ਤਕਰੀਬਨ ਪੰਦਰਾਂ ਰੁਪਏ ਤੋਂ ਲੈ ਕੇ ਵੀਹ ਰੁਪਏ ਤੱਕ ਆਰਾਮ ਨਾਲ ਆਂਡਾ ਵਿਕ ਰਿਹਾ ਹੈਗਾ। ਸੋ ਜੇਕਰ ਤੁਸੀਂ ਘੱਟ ਰੇਟ 'ਤੇ ਆਂਡਾ ਵੇਚ ਰਹੇ ਹੋ ਤਾਂ ਤੁਸੀਂ ਤਕਰੀਬਨ ਪੰਦਰਾਂ ਰੁਪਏ ਤੋਂ ਲੈ ਕੇ ਵੀਹ ਰੁਪਏ ਤੱਕ ਆਂਡਾ ਵੇਚੋ। ਜੇਕਰ ਤੁਹਾਡੇ ਏਰੀਏ 'ਚ ਮੁਰਗੀਆਂ ਦੀ ਗਿਣਤੀ ਜ਼ਿਆਦਾ ਤਾਂ ਤੁਸੀਂ ਪੰਦਰਾਂ ਰੁਪਏ ਰੱਖ ਸਕਦੇ ਹੋ। ਜੇਕਰ ਮੁਰਗੀਆਂ ਦੀ ਗਿਣਤੀ ਘੱਟ ਆ, ਕਹਿਣ ਤੋਂ ਭਾਵ ਡਿਮਾਂਡ ਵੱਧ ਆ, ਤਾਂ ਤੁਸੀਂ ਵੀਹ ਰੁਪਏ ਵੀ ਆਂਡਾ ਵੇਚ ਸਕਦੇ ਹੋ ਆਰਾਮ ਨਾਲ। ਜੇਕਰ ਤੁ ਤੁਹਾਡੇ ਤੋਂ ਕੋਈ ਟਰੇ ਲੈਣ ਆਉਂਦਾ ਤਾਂ ਪੰਦਰਾਂ ਰੁਪਏ ਨੂੰ ਲਗਾ ਦਿਓ। ਜੇਕਰ ਤੁਹਾਡੇ ਤੋਂ ਕੋਈ ਦੋ, ਚਾਰ, ਦਸ, ਪੰਦਰਾਂ ਅੰਡੇ ਲੈਣ ਆਉਂਦਾ ਤਾਂ ਤੁਸੀਂ ਵੀਹ ਰੁਪਏ ਵੀ ਲਗਾ ਸਕਦੇ ਹੋ, ਕਿਉਂਕਿ ਸਰਦੀਆਂ 'ਚ ਆਂਡੇ ਦੀ ਡਿਮਾਂਡ ਕਾਫੀ ਜ਼ਿਆਦਾ ਹੁੰਦੀ ਹੈ ਅਤੇ ਆਪਾਂ ਨੂੰ ਪ੍ਰੋਫਿਟ ਵੀ ਜ਼ਿਆਦਾ ਸਰਦੀਆਂ 'ਚ ਹੀ ਹੁੰਦਾ ਗਾ। ਸੋ ਇਸ ਤਰ੍ਹਾਂ ਦੋਸਤੋ ਇਹ ਤਰੀਕੇ ਅਪਣਾ ਕੇ ਤੁਸੀਂ ਜਿਹੜਾ ਦੇਸੀ ਆਂਡਾ ਸੇਲ ਕਰ ਸਕਦੇ ਹੋਗੇ। ਇਹਨਾਂ ਤਰੀਕਿਆਂ ਨਾਲ ਦੇਸੀ ਆਂਡਾ ਸੇਲ ਹੋ ਜੂ ਅਤੇ ਤੁਹਾਡਾ ਅੰਡਾ ਘਰੇ ਵੀ ਨਹੀਂ ਰੁਕੂਗਾ। ਜਦੋਂ ਆਂਡਾ ਨਹੀਂ ਸੇਲ ਹੁੰਦਾ ਤਾਂ ਤਕਰੀਬਨ ਪੰਜ ਛੇ ਦਿਨਾਂ 'ਚ ਆਂਡਾ ਖਰਾਬ ਵੀ ਹੋਣ ਲੱਗ ਜਾਂਦਾ ਅਤੇ ਆਪਾਂ ਨੂੰ ਘਾਟਾ ਵੀ ਪੈ ਜਾਂਦਾ। ਸੋ ਇਹ ਤਰੀਕੇ ਅਪਣਾ ਕੇ ਦੋਸਤੋ ਤੁਸੀਂ ਜਿਹੜਾ ਆਂਡਾ ਵਧੀਆ ਰੇਟ 'ਤੇ ਸੇਲ ਕਰ ਸਕਦੇ ਹੋਗੇ ਅਤੇ ਤੁਹਾਨੂੰ ਜਿਹੜਾ ਦੇਸੀ ਅੰਡਾ ਉਹਦੇ ਫਾਇਦੇ ਲੋਕਾਂ ਨੂੰ ਦੱਸਣੇ ਪੈਣਗੇ, ਤਾਂ ਜੋ ਲੋਕ ਅਵੇਅਰ ਹੋ ਕੇ, ਜਿਹੜੇ ਲੋਕ ਲੋਕਾਂ ਨੂੰ ਜਿਨ੍ਹਾਂ ਲੋਕਾਂ ਨੂੰ ਪਤਾ ਗਾ, ਅਵੇਅਰ ਨੇ, ਉਹ ਚੰਗੀ ਚੀਜ਼ ਹੀ ਹਮੇਸ਼ਾ ਖਾਣਗੇ। ਸੋ ਤੁਸੀਂ ਦੱਸਣਾ ਗਾ ਲੋਕਾਂ ਨੂੰ ਕਿ ਇਹ ਫਾਇਦਾ ਗਾ, ਇਹ ਨੁਕਸਾਨ ਹੈਗਾ। ਅਤੇ ਇਹ ਸੀ ਦੋਸਤੋ ਆਪਣੀ ਅੱਜ ਦੀ ਵੀਡੀਓ। ਇਹ 'ਚ ਆਪਾਂ ਤੁਹਾਨੂੰ ਤਿੰਨ ਚਾਰ ਟਿਪਸ ਦੱਸੇ ਨੇਗੇ, ਤੁਸੀਂ ਇਹ ਤਰੀਕੇ ਅਪਣਾ ਕੇ ਆਂਡਾ ਸੇਲ ਕਰ ਸਕਦੇ ਹੋ। ਸੋ ਜੇਕਰ ਤੁਹਾਡਾ ਅੰਡਾ ਨਹੀਂ ਸੇਲ ਹੁੰਦਾ ਤਾਂ ਤੁਸੀਂ ਦਸ ਰੁਪਏ ਜਾਂ ਬਾਰਾਂ ਰੁਪਏ ਨੂੰ ਸਾਨੂੰ ਵੀ ਅੰਡਾ ਦੇ ਸਕਦੇ ਹੋ। ਆਪਣੇ ਕੋਲ ਆਂਡੇ ਦੇ ਗਾਹਕ ਬਹੁਤ ਜ਼ਿਆਦਾ ਹੁੰਦੇ ਨੇ। ਆਪਣੇ ਕੋਲ ਮੁਰਗੀਆਂ ਘੱਟ ਹੋਣ ਕਰਕੇ ਆਂਡੇ ਦੀ ਪ੍ਰੋਡਕਸ਼ਨ ਕਾਫੀ ਜ਼ਿਆਦਾ ਘੱਟ ਆ ਗਈ। ਸੋ ਆਪਣੇ ਕੋਲ ਡਿਮਾਂਡ ਬਹੁਤ ਆ ਪਰਮਾਤਮਾ ਦੀ ਕਿਰਪਾ ਨਾਲ। ਸੋ ਜਿਹੜੇ ਵੀਰਾਂ ਕੋਲ ਆਂਡੇ ਨੇ, ਦਸ ਜਾਂ ਬਾਰਾਂ ਰੁਪਏ ਨੂੰ ਪਹੁੰਚ ਕਰ ਸਕਦਾ ਗਾ, ਉਹ ਚਾਹੇ ਪੰਜ ਟਰੇਆਂ, ਦਸ ਟਰੇਆਂ, ਵੀਹ ਟਰੇਆਂ ਤੁਸੀਂ ਆਂਡੇ ਦੀਆਂ ਆਪਾਂ ਨੂੰ ਦੇ ਸਕਦੇ ਹੋ, ਆਪਾਂ ਅੱਗੇ ਤੁਹਾਡੀਆਂ ਸੇਲ ਕਰ ਦੇਵਾਂਗੇ। ਸੋ ਇਹ ਸੀ ਦੋਸਤੋ ਆਪਣੀ ਅੱਜ ਦੀ ਵੀਡੀਓ। ਉਮੀਦ ਕਰਦੇ ਹਾਂ ਵੀਡੀਓ ਚੰਗੀ ਲੱਗੀ ਹੋਊਗੀ। ਜੇ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਤੇ ਜ਼ਰੂਰ ਕਰ ਦਿਓ ਤੇ ਸਬਸਕ੍ਰਾਈਬ ਦੋਸਤੋ ਜ਼ਰੂਰ ਕਰਿਆ ਕਰੋ, ਕਿਉਂਕਿ ਜਦੋਂ ਆਪਾਂ ਸਬਸਕ੍ਰਾਈਬ ਕਰਦੇ ਹਾਂ ਤੇ ਘੰਟੀ ਦਾ ਬਟਨ ਦਬਾਉਂਦੇ ਹਾਂ, ਆਪਾਂ ਕੋਈ ਵੀ ਵੀਡੀਓ ਅਪਲੋਡ ਕਰਦੇ ਹਾਂ ਤਾਂ ਉਹ ਤੁਹਾਡੇ ਕੋਲ ਸਭ ਤੋਂ ਪਹਿਲਾਂ ਆਉਂਦੀ ਆ। ਸੋ ਵੀਡੀਓ ਨੂੰ ਅੰਤ ਤੱਕ ਦੇਖਣ ਲਈ ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ ਜੀ।